ਤਰਨਤਾਰਨ ਜਿਮਨੀ ਚੋਣ ਦਾ ਸਿਆਸੀ ਅਖਾੜਾ ਖੂਬ ਭਖਿਆ ਹੋਇਆ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਆਪੋ ਆਪਣੀ ਅੱਡੀ ਚੋਟੀ ਦਾ ਜ਼ੋਰ ਲਾ ਰਹੀਆਂ ਨੇ। ShiromaniAkaliDal ਦੀ ਜੇਕਰ ਗੱਲ ਕੀਤੀ ਜਾਏ ਤਾਂ ਉਹਨਾਂ ਨੇ ਵੀ ਦਿਨ ਰਾਤ ਇੱਕ ਕੀਤੀ ਹੋਈ ਹੈ। ਸਾਡੇ ਨਾਲ ਤਰਨਤਾਰਨ ਤੋਂ ShiromaniAkaliDal ਦੇ ਹਲਕਾ ਉਮੀਦਵਾਰ ਪ੍ਰਿੰਸੀਪਲ sukhwinder ਕੌਰ ਹਾਜ਼ਰ ਨੇ, ਗੱਲਬਾਤ ਕਰ ਲੈਂਦੇ ਹਾਂ। ਧਰਮੀ ਫੌਜੀ ਪਰਿਵਾਰ ਚੋਂ ਨੇ। ਬੀਬੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ।
ਧੰਨਵਾਦ ਜੀ।
ਵੀ ਜਿਵੇਂ ਮੈਂ ਜ਼ਿਕਰ ਕੀਤਾ ਕਿ ਧਰਮੀ ਫੌਜੀ ਪਰਿਵਾਰ ਦੇ ਵਿੱਚੋਂ ਕਿਸ ਤਰੀਕੇ ਦੀਆਂ ਸੇਵਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਵੱਲੋਂ ਨਿਭਾਈਆਂ ਜਾਣਗੀਆਂ ਜੇ ਤੁਹਾਨੂੰ ਲੋਕ ਫਤਵਾ ਸੁਣਾਉਂਦੇ ਨੇ?
ਵੇਖੋ ਜੀ, ਲੋਕ ਸੇਵਾ ਵਾਸਤੇ ਅਸੀਂ ਆਏ ਹਾਂ। ਪਹਿਲੋਂ ਵੀ ਲੋਕ ਸੇਵਾ ਕਰਦੇ ਰਹੇ ਹਾਂ ਅਸੀਂ ਅਤੇ ਲੋਕਾਂ ਦੀਆਂ ਛੋਟੀਆਂ ਮੋਟੀਆਂ ਜਿਹੜੀਆਂ ਲੋੜਾਂ ਉਹ ਅਸੀਂ ਪੂਰੀਆਂ ਕਰ ਰਹੇ ਹਾਂ ਆਪਣੀ ਸਮਰੱਥਾ ਮੁਤਾਬਕ। ਅਤੇ ਆਉਣ ਵਾਲੇ ਸਮੇਂ ਵਿੱਚ ਜਿਹੜੇ ਵੱਡੇ ਕੰਮ ਆ, ਉਹਨਾਂ ਨਾਲ ਵਾਅਦੇ ਕੀਤੇ ਗਏ ਕਿ 2027 ਵਿੱਚ ShiromaniAkaliDal ਦੀ ਸਰਕਾਰ ਬਣਨ 'ਤੇ ਤੁਹਾਡੇ ਪੂਰੇ ਕੀਤੇ ਜਾਣਗੇ। ਬਾਕੀ ਅਸੀਂ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹੋਸਪਿਟਲ ਜਿਹੜਾ, ਉਹ ਵੀ ਲੋਕਾਂ ਦੀ ਮੰਗ 'ਤੇ ਅਸੀਂ ਚਾਲੂ ਕਰਵਾਇਆ। ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ 15 ਦਿਨਾਂ ਦੇ ਵਿੱਚ ਚਾਲੂ ਕਰਵਾ ਦਿੱਤਾ ਅਤੇ ਲੋਕ ਸਹੂਲਤਾਂ ਲੈ ਰਹੇ ਨੇ। ਇੱਥੇ ਤਰਨਤਾਰਨ ਵੀ BSc nursing college ਖੋਲ੍ਹਣ ਜਾ ਰਹੇ ਅਸੀਂ।
ਤੇ ਕੀ ਲੱਗਦਾ ਹੈ, ਕਿੰਨੀਆਂ ਕੁ ਚੁਣੌਤੀਆਂ ਲੱਗਦੀਆਂ ਤੁਹਾਨੂੰ ਹਲਕੇ ਦੇ ਵਿੱਚ ਕਿ ਤੁਹਾਡੇ ਲਈ ਚੈਲੰਜਿੰਗ ਸਾਬਤ ਹੋ ਸਕਦੀ, ਕਿਉਂਕਿ ਇਲੈਕਸ਼ਨ ਨੂੰ ਬਹੁਤ ਘੱਟ ਦਿਨ ਰਹਿ ਗਏ ਨੇ, ਬਾਕੀ ਡੋਰ ਟੂ ਡੋਰ ਪ੍ਰਚਾਰ ਵੀ ਤੇਜ਼ੀ ਨਾਲ ਵਧਦਾ ਹੋਇਆ ਨਜ਼ਰ ਆ ਰਿਹਾ ਹੈ। ਕਿਹੜੇ ਕਿਹੜੇ ਚੈਲੰਜ ਮੰਨਦੇ ਹੋ ਤੁਸੀਂ?
ਵੇਖੋ ਜੀ, ਅਸੀਂ 3 ਮਹੀਨੇ ਤੋਂ ਲੱਗੇ ਹੋਏ ਹਾਂ, ਲੋਕਾਂ ਵਿੱਚ ਵਿਚਰ ਰਹੇ ਹਾਂ। ਲੋਕ ਧੜਾ ਧੜ ਸਾਡੇ ਨਾਲ ਜੁੜ ਰਹੇ ਆ ਅਤੇ ShiromaniAkaliDal ਦੀ ਸਰਕਾਰ ਨੂੰ ਯਾਦ ਕਰ ਰਹੇ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਯਾਦ ਕਰ ਰਹੇ। ਇਹਨਾਂ ਸਰਕਾਰਾਂ ਨੇ ਕੋਈ ਕੰਮ ਨਹੀਂ ਕਰਾਇਆ ਅਤੇ ਕੋਈ ਵੀ ਐਡੀ ਵੱਡੀ ਚੁਣੌਤੀ ਨਹੀਂ ਸਾਡੇ ਸਾਹਮਣੇ ਇਸ ਟਾਈਮ।
ਅੱਛਾ, ਕਿਹਦੇ ਨਾਲ ਕੰਪੀਟੀਸ਼ਨ ਮੰਨਦੇ ਹੋ ਬੀਬੀ ਜੀ?
ਕਿਸੇ ਨਾਲ ਨਹੀਂ, ਆਪਣੇ ਆਪ ਨਾਲ ਹੀ ਕੰਪੀਟੀਸ਼ਨ ਮੰਨਦੇ ਹਾਂ, ਕਿਉਂਕਿ ਲੋਕਾਂ ਵਿੱਚ ਉਤਸ਼ਾਹ ਵਾ, ਭਰਵਾਂ ਹੁੰਗਾਰਾ ਮਿਲ ਰਿਹਾ, ਤੁਸੀਂ ਵੇਖ ਹੀ ਰਹੇ ਹੋ। ਬਾਕੀ ਪਾਰਟੀਆਂ ਦੇ ਜਿਹੜੇ ਵਰਕਰ ਵਾ, ਉਹ ਵੀ ਸਾਡੇ ਵਿੱਚ ਆ ਰਹੇ ਆ। ਦੂਸਰੇ ਆਮ ਆਦਮੀ ਪਾਰਟੀ ਦੇ, ਕਾਂਗਰਸ ਦੇ ਕਾਫੀ ਵਰਕਰ ਜਿਹੜੇ ਆ, ਉਹ ਸਾਡੇ ਵਿੱਚ ਆ ਕੇ ਕੰਮ ਕਰ ਰਹੇ ਨੇ।
ਅੱਛਾ, ਇੱਕ ਮੇਰਾ ਬੜਾ ਅਹਿਮ ਸਵਾਲ ਹੈ, ਮਤਲਬ ਨਾ ਹਰੇਕ ਸਿਆਸੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹ ਕਰ ਦਾਂਗੇ, ਵੋਟਾਂ ਤੋਂ ਬਾਅਦ ਜਿੱਤ ਕੇ ਇਹ ਕਰ ਦਾਂਗੇ। ਤੁਹਾਨੂੰ ਲੋਕ ਵੋਟ ਕਿਉਂ ਪਾਉਣ ਤਰਨਤਾਰਨ ਹਲਕੇ ਦੇ? ਤੁਹਾਡੇ ਇਹੋ ਜਿਹੇ ਕੋਈ ਕੰਮ ਗਿਣਾ ਸਕਦੇ ਹੋ ਤੁਸੀਂ ਜਿਹੜੇ ਤੁਸੀਂ ਆਉਣ ਵਾਲੇ ਟਾਈਮ 'ਚ ਕਰੋਗੇ ਫਿਰ?
ਵੇਖੋ ਜੀ, ਸਿਆਸੀ ਪਾਰਟੀ ਕਹਿੰਦੀ ਅਸੀਂ ਆਹ ਕਰ ਦਾਂਗੇ ਅਤੇ ਉਹ ਕਰ ਦਾਂਗੇ, ਅਤੇ ਹੋਣ ਵਾਲੀਆਂ ਜਿਹੜੀਆਂ ਸਿਆਸੀ ਪਾਰਟੀਆਂ, ਇਹਨਾਂ ਕੋਲ ਕੋਈ ਏਜੰਡਾ ਨਹੀਂ ਇਲੈਕਸ਼ਨ ਲੜਨ ਦਾ, ਕੋਈ ਮੁੱਦਾ ਨਹੀਂ ਕਿ ਅਸੀਂ ਆਹ ਕੰਮ ਕਰਵਾਏ ਅਤੇ ਆਹ ਅੱਗੇ ਕਰਵਾਵਾਂਗੇ। ਅਤੇ ਸਾਡੀ ਪਾਰਟੀ ShiromaniAkaliDal ਜੋ ਕਹਿੰਦੀ ਉਹ ਕਰਦੀ ਆ। ਕਦੀ ਝੂਠ ਬੋਲ ਕੇ ਉਹਨਾਂ ਵੋਟਾਂ ਨਹੀਂ ਲਈਆਂ। ਜੋ ਉਹਨਾਂ ਪਿਛਲੇ ਸਮੇਂ ਕਰਵਾਇਆ, ਉਹ ਲੋਕਾਂ ਨੂੰ ਦੱਸਿਆ ਗਿਆ, ਲੋਕੀ ਜਾਣਦੇ ਵੀ ਆ, ਔਰ ਜੋ ਅੱਗੇ ਅਸੀਂ ਕਰਵਾਵਾਂਗੇ ਉਹ ਵੀ ਦੱਸਿਆ ਗਿਆ। ਵਾਅਦੇ ਉਹ ਕੀਤੇ ਜਿਹੜੇ ਅਸੀਂ ਪੂਰੇ ਕਰ ਸਕੀਏ। ਝੂਠ ਬੋਲ ਕੇ ਅਸੀਂ ਵੋਟ ਨਹੀਂ ਲੈਣੀ ਦੂਸਰੀਆਂ ਪਾਰਟੀਆਂ ਵਾਂਗ।
ਅੱਛਾ, ਮੇਰੀ ਨਾ ਕਾਂਗਰਸ ਉਮੀਦਵਾਰ ਨਾਲ, ਕਰਨਵੀਰ ਬੁਰਜ ਨਾਲ ਗੱਲਬਾਤ ਹੋ ਰਹੀ ਸੀ। ਉਹਨਾਂ ਨੇ ਤੁਹਾਡੇ ਤੇ ਬੜੇ ਸਿਆਸੀ ਹਮਲੇ ਬੋਲੇ ਨੇ, ਗੈਂਗਸਟਰਵਾਦ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ। ਕਹਿੰਦੇ ਵੀ ਧਰਮੀ ਫੌਜੀ ਭਾਵੇਂ ਕਹਿ ਰਹੇ ਨੇ, ਲੇਕਿਨ ਉਹਨਾਂ ਨੇ ਗੈਂਗਸਟਰਵਾਦ ਦਾ ਜ਼ਿਕਰ ਕੀਤਾ ਹੈ। ਇਸ ਤਰੀਕੇ ਨੂੰ ਕਿਵੇਂ ਡਿਫੈਂਡ ਕਰੋਗੇ?
ਵੇਖੋ ਜੀ, ਉਹਨਾਂ ਕੋਲ ਕੋਈ ਮੁੱਦਾ ਹੀ ਨਹੀਂ, ਕੋਈ ਏਜੰਡਾ ਨਹੀਂ ਗਾ। ਵਿਰੋਧੀ ਧਿਰਾਂ ਐਲੀਗੇਸ਼ਨ ਹੀ ਲਾ ਰਹੀਆਂ, ਜਾਂ ਅਸੀਂ ਕਿਸੇ ਤੇ ਐਲੀਗੇਸ਼ਨ ਲਾਇਆ? ਅਸੀਂ ਤੇ ਇਹੋ ਕਹਿੰਦੇ ਹਾਂ ਕਿ ShiromaniAkaliDal ਨੇ ਆਹ ਕੰਮ ਕੀਤੇ ਆ ਤੇ ਆਹ ਅਸੀਂ ਕਰਵਾਵਾਂਗੇ। ਤੇ ਬਾਕੀ ਮੈਂ ਤੁਹਾਨੂੰ ਦੱਸਾਂ, ਮੈਂ ਆਜ਼ਾਦ ਗਰੁੱਪ ਵਿੱਚ ਰਹਿ ਕੇ ਕੰਮ ਕੀਤਾ, ਜਿਹਦੇ ਵਿੱਚ ਸਾਡੇ 43 ਸਰਪੰਚ ਬਣੇ, 8 MC ਬਣੇ ਆ ਔਰ ਸਰਕਾਰ ਦੀ ਧੱਕੇਸ਼ਾਹੀ ਵਿਰੁੱਧ ਆਪਾਂ ਲੜੇ ਆ ਤੇ ਸਾਰੇ ਹੀ ਧੱਕੇਸ਼ਾਹੀ ਵਿਰੁੱਧ ਲੜ ਰਹੇ ਨੇ। ਸਰਪੰਚ ਸਾਡੇ ਨਾਲ ਨੇ, ਪੰਚ ਸਾਡੇ ਨਾਲ ਨੇ, ਪੰਚਾਇਤਾਂ ਸਾਡੀਆਂ ਵਾ ਤੇ ਉਹ ਐਲੀਗੇਸ਼ਨ ਹੁਣ ਉਹਨਾਂ ਕੋਲ ਮੁੱਦਾ ਹੀ ਕੋਈ ਨਹੀਂ ਤੇ ਉਹ ਕੁਛ ਨਾ ਕੁਛ ਤੇ ਕਹਿਣਗੇ ਨਾ।
ਕਹਿੰਦੇ ਨਾ, ਕਹਿੰਦੇ ਵੀ ਸਮੇਂ ਦੀ ਸਰਕਾਰ ਦਾ ਸਿੱਕਾ ਚੱਲਦਾ ਹੁੰਦਾ, ਕੋਈ ਵੀ ਬਾਈ ਇਲੈਕਸ਼ਨ ਹੋਵੇ, ਜ਼ਿਆਦਾ ਦਬਦਬਾ ਸਰਕਾਰਾਂ ਦਾ ਹੀ ਹੁੰਦਾ। ਇੱਥੇ ਕੋਈ ਉਨਤਾਈ ਦੇਖੀ ਹੋਵੇ ਤੁਹਾਡੇ ਵੱਲੋਂ, ਕੋਈ ਇਸ ਤਰੀਕੇ ਦੀ ਕੋਈ ਗੱਲਬਾਤ ਹੁੰਦੀ ਹੋਵੇ ਜੋ ਤੁਹਾਨੂੰ ਲੱਗਦਾ ਹੋਵੇ ਕਿ ਇਹ ਨਹੀਂ ਹੋਣੀ ਚਾਹੀਦੀ ਇਲੈਕਸ਼ਨ ਦੇ ਦੌਰਾਨ?
ਜੀ ਬਿਲਕੁਲ, ਸਮੇਂ ਦੀ ਸਰਕਾਰ ਦਾ ਸਿੱਕਾ ਚੱਲਦਾ, ਇਹ ਗੱਲ ਬਿਲਕੁਲ ਤੁਹਾਡੀ ਸਹੀ ਆ, ਪਰ ਸਰਕਾਰ ਨੇ ਕੋਈ ਕੰਮ ਕਰਵਾਇਆ ਹੀ ਨਹੀਂਗਾ। ਲੋਕ ਨਿਰਾਸ਼ ਹੋ ਚੁੱਕੇ ਆ, ਹਰ ਵਰਗ ਦੁਖੀ ਆ, ਮੁਲਾਜ਼ਮ ਦੁਖੀ ਆ, ਕਿਸਾਨ ਦੁਖੀ ਆ, ਦੁਕਾਨਦਾਰ ਦੁਖੀ ਆ, ਹਰ ਵਰਗ ਦੁਖੀ ਆ। ਤੇ ਬਾਕੀ ਸਮੇਂ ਦੀ ਸਰਕਾਰ ਜਿਹੜੀ ਉਹ ਧੱਕੇਸ਼ਾਹੀ ਕਰ ਰਹੀ ਆ ਇਸ ਟਾਈਮ। ਜਿਸ ਤਰ੍ਹਾਂ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ ਸੀ, ਸ਼ਾਮ ਦਾਮ ਦੰਡ ਭੇਦ, ਜੋ ਮਰਜ਼ੀ ਹੀਲਾ ਵਰਤੋ ਤੇ ਤੁਸੀਂ ਇਹ ਇਲੈਕਸ਼ਨ ਜਿੱਤਣੀ ਜਿੱਤਣੀ ਆ।
ਇੱਥੇ ਵਰਤੇ ਜਾ ਰਹੇ ਨੇ?
ਇਹ ਬਿਲਕੁਲ ਵਰਤੇ ਜਾ ਰਹੇ ਆ, ਇਹ ਲਾਗੂ ਹੋ ਚੁੱਕੇ ਆ। ਪਰ ਸਰਪੰਚਾਂ ਤੇ ਨਜਾਇਜ਼ ਪਰਚੇ ਕਰ ਰਹੇ ਨੇ, ਮੇਰੀ ਬੇਟੀ ਤੇ ਵੀ ਪਰਚਾ ਕਰ ਦਿੱਤਾ ਹੋਇਆ ਵਾ ਤੇ ਉਹ ਫਿਰ ਵੀ ਸਾਡੇ ਨਾਲ ਡਟੇ ਹੋਏ ਆ ਸਾਰੇ। ਉਹ ਪਰਚਿਆਂ ਤੋਂ ਡਰਨ ਵਾਲੇ ਨਹੀਂ ਗੇ। ਜਿਨ੍ਹਾਂ ਨੇ ਆਜ਼ਾਦ ਗਰੁੱਪ ਬਣਾ ਕੇ ਧੱਕੇਸ਼ਾਹੀ ਵਿਰੁੱਧ ਲੜਿਆ, ਹੁਣ ਵੀ ਧੱਕੇਸ਼ਾਹੀ ਵਿਰੁੱਧ ਲੜ ਰਹੇ ਨੇ।
ਅੱਛਾ, ਕਿਹੜੇ ਕਿਹੜੇ ਮੁੱਦੇ ਨੇ ਹਲਕੇ ਦੇ ਜਿਹੜੇ ਲੋਕ ਕਹਿ ਰਹੇ ਨੇ ਕਿ ਸਾਡੇ ਇਹ ਮਸਲੇ ਹੱਲ ਹੋਣੇ ਚਾਹੀਦੇ ਨੇ? ਜਿਵੇਂ ਡਾਕਟਰ ਸੋਹਲ ਜੀ ਸੀਗੇ, ਇੱਥੋਂ ਦੇ ਵਿਧਾਇਕ ਸੀਗੇ, ਪਿਛਲੇ 3 3.5 ਸਾਲਾਂ ਦੇ ਵਿੱਚ ਕਿਹੜੀ ਅਜਿਹੀ ਤੁਸੀਂ ਦਿੱਕਤ ਪਰੇਸ਼ਾਨੀ ਦੇਖੀ ਹਲਕੇ ਦੇ ਵਿੱਚ ਜਿਹੜੀ ਤੁਹਾਨੂੰ ਲੱਗਦਾ ਹੈ ਕਿ ਜੇਕਰ ਲੋਕ ਤੁਹਾਨੂੰ ਫਤਵਾ ਸੁਣਾ ਦਿੰਦੇ ਨੇ ਤਾਂ ਪ੍ਰਾਇਓਰਟੀ ਤੌਰ ਤੇ ਤੁਸੀਂ ਉਹ ਕਰੋਗੇ ਹਲਕੇ 'ਚ?
ਸਭ ਤੋਂ ਵੱਡਾ ਮੁੱਦਾ ਤੇ ਨਸ਼ੇ ਦਾ ਜੀ। ਘਰ ਘਰ ਜਦੋਂ ਅਸੀਂ ਵਿਚਰਦੇ ਹਾਂ, ਮਾਵਾਂ ਨੂੰ ਮਿਲਦੇ ਹਾਂ ਤੇ ਮਾਵਾਂ ਰੋਂਦੀਆਂ ਪਈਆਂ, ਹੱਥ ਜੋੜਦੀਆਂ ਪਈਆਂ ਵੀ ਸਾਨੂੰ ਕੁਛ ਨਾ ਦਿਓ, ਕੋਈ ਕੰਮ ਨਾ ਕਰੋ, ਨਸ਼ਾ ਬੰਦ ਕਰਾ ਦਿਓ। ਅਸੀਂ ਉਹਨਾਂ ਨਾਲ ਇਹੋ ਵਾਅਦਾ ਕੀਤਾ ਕਿ ਨਸ਼ਾ ਬੰਦ ਕਰਾਉਣ ਵਾਸਤੇ ਸਾਨੂੰ ਆਪ ਉੱਠਣਾ ਪੈਣਾ। ਅਸੀਂ ਪਿੰਡਾਂ ਵਿੱਚ ਕਮੇਟੀਆਂ ਬਣਾਵਾਂਗੇ, ਉਹਨਾਂ ਦਾ ਸਾਥ ਲੈ ਕੇ ਤੇ ਨਸ਼ਾ ਬੰਦ ਕਰਾਵਾਂਗੇ, ਕੋਸ਼ਿਸ਼ ਕਰਾਂਗੇ।
ਅੱਛਾ, ਸਰਕਾਰ ਕਹਿ ਰਹੀ ਹੈ ਕਿ ਜੇ ਤੁਸੀਂ ਨਸ਼ਾ ਖਤਮ ਕਰਨਾ ਤਾਂ ਤੁਸੀਂ ਸੰਧੂ ਸਾਹਿਬ ਨੂੰ ਵੋਟਾਂ ਪਾ ਦਿਓ। ਹਾਲਾਂਕਿ 22 ਦੇ ਵਿੱਚ ਜਦੋਂ ਡਾਕਟਰ ਸੋਹਲ ਉਹਨਾਂ ਦੀ ਪਾਰਟੀ ਤੋਂ ਉਮੀਦਵਾਰ ਸੀਗੇ, ਉਸ ਮੌਕੇ ਤੇ ਉਹਨਾਂ ਦੀ ਨਿਖੇਧੀ ਕੀਤੀ ਗਈ। ਹੁਣ ਉਹਨਾਂ ਦੇ ਹੱਕ 'ਚ ਜਿਹੜਾ ਇਹ ਪ੍ਰਚਾਰ ਕੀਤਾ ਜਾ ਰਿਹਾ ਕਿ ਜੇਕਰ ਨਸ਼ਾ ਖਤਮ ਕਰਨਾ ਤਾਂ ਤੁਸੀਂ ਸੰਧੂ ਸਾਹਿਬ ਨੂੰ ਜਿਤਾ ਦਿਓ।
ਵੇਖੋ ਜੀ, ਇਹੋ ਸੰਧੂ ਸਾਹਿਬ ਕਹਿੰਦੇ ਸੀ ਵੀ ਟੋਪੀਆਂ ਵਾਲਿਆਂ ਨੂੰ ਭਜਾਓ, ਉਹਨਾਂ ਦਾ ਬਿਆਨ ਹੋਣਾ ਵਾ, ਟੋਪੀਆਂ ਵਾਲਿਆਂ ਨੂੰ ਭਜਾਓ, ਇਹਨਾਂ ਨੂੰ ਵੋਟਾਂ ਨਾ ਪਾਓ। ਤੇ ਫਿਰ ਆਮ ਆਦਮੀ ਪਾਰਟੀ ਨੇ ਲਿਖਿਆ ਸੀ ਯੁੱਧ ਨਸ਼ਿਆਂ ਵਿਰੁੱਧ, 31 ਮਈ ਤੱਕ ਨਸ਼ੇ ਖਤਮ ਹੋ ਜਾਣਗੇ। ਤੇ ਉਸ ਤੋਂ ਬਾਅਦ ਦੇ ਅੰਕੜੇ ਕੱਢ ਕੇ ਵੇਖ ਲਓ ਕਿ ਕਿੰਨੇ ਮਾਵਾਂ ਦੇ ਪੁੱਤ ਮਰ ਗਏ ਆ। ਕੀ ਨਸ਼ੇ ਬੰਦ ਹੋਏ? ਨਸ਼ਾ ਵਧਿਆ ਵਾ, ਘਟਿਆ ਨਹੀਂ। ਤੇ ਸੰਧੂ ਸਾਹਿਬ ਨੂੰ ਵੋਟਾਂ ਕਿਸ ਤਰ੍ਹਾਂ ਪਾ ਦੇਣ? ਬਾਕੀ ਸੰਧੂ ਸਾਹਿਬ ਨੇ ਕੰਮ ਹੀ ਕੋਈ ਨਹੀਂ ਕਰਵਾਏ ਵੀ, ਲੋਕਾਂ 'ਚ ਵਿਚਰੇ ਨਹੀਂ ਗਏ, ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ। ਅਕਾਲੀ ਦਲ ਵਿੱਚੋਂ ਗਏ ਸੀ, ਅਕਾਲੀ ਦਲ ਪਾਰਟੀ ਉੱਥੇ ਆ, ਪਾਰਟੀ ਦੇ ਵਰਕਰ ਉੱਥੇ ਆ, ਗਏ ਤੇ ਸੰਧੂ ਸਾਹਿਬ ਗਏ ਤੇ ਕੁਛ ਉਹਨਾਂ ਦੇ ਚਹੇਤੇ ਜਿਹੜੇ ਉਹ ਗਏ।
ਕੋਈ ਹਲਕੇ ਦੇ ਲੋਕਾਂ ਪ੍ਰਤੀ ਕੋਈ ਮੈਸੇਜ ਤੁਹਾਡਾ, ਆਖਰੀ ਸਵਾਲ ਮੇਰਾ।
ਹਲਕੇ ਦੇ ਲੋਕਾਂ ਪ੍ਰਤੀ ਮੈਂ ਹੱਥ ਜੋੜ ਕੇ ਹੀ ਬੇਨਤੀ ਕਰਦੀ ਹਾਂ, ਵੋਟਾਂ ਆਉਂਦੀਆਂ ਜਾਂਦੀਆਂ ਰਹਿਣੀਆਂ, ਭਾਈਚਾਰਕ ਸਾਂਝ ਕਾਇਮ ਰੱਖਣੀ ਆ, ਸ਼ਾਂਤੀਪੂਰਵਕ ਵੋਟਾਂ ਜਿਹੜੀਆਂ ਇਹ ਨੇਪਰੇ ਚੜਾਉਣੀਆਂ ਵਾ।
ਅੱਛਾ, ਇੱਕ ਮੇਰੇ ਜ਼ਿਹਨ 'ਚ ਸਵਾਲ ਆ ਗਿਆ ਕਿ ਪੰਥਕ ਹਲਕਾ ਮੰਨਿਆ ਜਾਂਦਾ ਹੈ, ਕੀ ਲੱਗਦਾ, ਕਿਉਂਕਿ ਉਧਰ ਭਾਈ ਮਨਦੀਪ ਸਿੰਘ ਹੋਰੀ ਹੋ ਗਏ, ਅੰਮ੍ਰਿਤਪਾਲ ਲੋਕ ਸਭਾ ਚੋਣਾਂ ਦੌਰਾਨ ਵਿਧਾਨ ਸਭਾ ਇੱਥੋਂ ਜਿੱਤੇ, ਉਹ ਵੀ ਜਿੱਤੇ, ਤਾਂ ਪੰਥਕ ਤੌਰ ਤੇ ਤੁਹਾਨੂੰ ਲੱਗਦਾ ਕੋਈ ਚੈਲੰਜ ਹੋ ਸਕਦਾ ਤੁਹਾਡੇ ਲਈ?
ਜੀ ਬਿਲਕੁਲ ਨਹੀਂ, ਸਾਰਾ ਪੰਜਾਬ ਹੀ ਪੰਥਕ ਵਾ ਤੇ ਚੈਲੰਜ ਕੋਈ ਨਹੀਂ। ਸਮੇਂ ਮੁਤਾਬਕ ਅਸੀਂ ਉਦੋਂ ਅੰਮ੍ਰਿਤਪਾਲ ਦੀ ਮਦਦ ਕੀਤੀ ਸੀ। ਅਸੀਂ ਕਾਫੀ ਪਿੰਡਾਂ 'ਚ ਬੂਥ ਨਹੀਂ ਲੱਗਣ ਦਿੱਤਾ, ਇੱਕ ਤਰਫਾ ਮਦਦ ਕੀਤੀ ਸੀ, ਕਿਉਂਕਿ ਇੱਕ ਮਾਂ ਦਾ ਦਰਦ ਸਮਝਦੇ ਹੋਏ ਅਸੀਂ ਮਦਦ ਕੀਤੀ ਸੀ ਕਿ ਮਾਂ ਦਾ ਪੁੱਤ ਬਾਹਰ ਆ ਜੇ। ਤੇ ਇਸ ਟਾਈਮ ਉਹਨਾਂ ਨੇ ਕੈਂਡੀਡੇਟ ਖਿਲਾਰ ਦਿੱਤਾ ਵਾ ਤੇ ਕੋਈ ਨਹੀਂ, ਰਾਈਟ ਬਣਦਾ ਲੋਕਤੰਤਰ ਵਿੱਚ ਕੋਈ ਵੀ ਇਲੈਕਸ਼ਨ ਲੜ ਸਕਦਾ ਤੇ ਕੋਈ ਚੈਲੰਜ ਨਹੀਂ ਸਾਨੂੰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਧੰਨਵਾਦ ਜੀ।
ਸੋ ਇਹ ਸਨ ਪ੍ਰਿੰਸੀਪਲ sukhwinder ਕੌਰ, ਜਿਨ੍ਹਾਂ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਸਾਡਾ ਚੈਲੰਜ ਜਿਹੜਾ ਹੈ, ਸਾਡਾ ਕਿਸੇ ਨਾਲ ਕੋਈ ਉਹ ਨਹੀਂ ਹੈ, ਕੰਪੀਟੀਸ਼ਨ ਨਹੀਂ ਹੈ, ਅਸੀਂ ਆਪਣੇ ਆਪ ਦੇ ਵਿੱਚ ਜਿਹੜਾ ਲੋਕਾਂ ਵਿੱਚ ਵਿਚਰ ਕੇ ਜਿਹੜੀ ਜਿੱਤ ਹਾਸਲ ਕਰਾਂਗੇ। Gurpreet Singh, prime today, Tarn Taran.